ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਮਨਮੀਤ ਸਿੰਘ ਹੈ ਜੀ।
ਕਿੰਨੇ ਪਿੰਡਾਂ ਦੀਆਂ ਜਿਹੜੇ ਇਕੱਠੇ?
ਜਿਹੜੇ ਨੇੜੇ ਨੇੜੇ ਜਿੰਨੀਆਂ ਵੀ ਸੀ, ਅੱਜ ਜਿਹੜੇ ਦੋ ਤਿੰਨ ਪਿੰਡ ਨਾਲ ਲੱਗਦੇ ਨੇ, ਜਿੰਨਾ ਕੰਮ ਇੱਥੇ ਕੀਤਾ ਸੀ ਉਹ ਸਾਰਾ ਅਸੀਂ ਸਟਾਕ ਕੀਤਾ ਸੀ।
ਅੱਛਾ, ਕਿੰਨੇ ਕੁ ਲੱਖ ਦਾ ਜਿਹੜਾ ਹੈਗਾ ਇੱਥੇ ਨੁਕਸਾਨ ਹੋਇਆ ਤੁਹਾਡਾ?
ਹਾਂਜੀ। ਇਹਦਾ ਹੈਗਾ ਜੀ 20 ਤੋਂ 25 ਲੱਖ ਦਾ ਨੁਕਸਾਨ।
ਕਾਰਨ ਕੀ ਲੱਗਿਆ ਜੀ ਕੁਝ ਪਤਾ ਕਾਰਨ ਕੀ ਹੋਣਾ?
ਕਾਰਨ ਅਜੇ ਤੱਕ ਤਾਂ ਕੁਛ ਨਹੀਂ, ਬਸ ਸ਼ਰਾਰਤ ਲੱਗਦੀ ਹੈ ਜੀ, ਕਿਉਂਕਿ ਇੱਥੇ ਕੋਈ ਤਾਰ ਨਹੀਂ ਹੈਗੀ, ਕੋਈ ਟਰਾਂਸਫਾਰਮ ਨਹੀਂ ਹੈਗਾ, ਕੋਈ ਆਲੇ ਦੁਆਲੇ ਖੇਤ ਨਹੀਂ ਹੈਗੀ, ਗਰਾਊਂਡ ਹੈ।
ਕਿੰਨੀ ਕੁ ਮਿਹਨਤ ਮੁਸ਼ੱਕਤ ਕਰਨੀ ਪਈ ਸੀ ਇਹਨੂੰ ਇਕੱਠੀਆਂ ਕਰਨ ਵਾਸਤੇ?
ਬਹੁਤ ਮਿਹਨਤ ਤਾਂ ਬਹੁਤ ਲੱਗਦੀ ਹੈ ਜੀ। ਹੁਣ ਇਹ ਘੱਟੋ ਘੱਟ ਜਿਹੜਾ ਆਪਣਾ ਬੇਲਰ ਦਾ ਸਾਰਾ ਗਰੁੱਪ 8-9 ਬੰਦਿਆਂ ਦਾ, ਡਰਾਈਵਰਾਂ ਦਾ ਆ, ਟਰਾਲੀਆਂ, ਟਰੈਕਟਰ, ਬੇਲਰ, ਸਭ ਕੁਛ, ਮਿਹਨਤ ਤਾਂ ਬਹੁਤ ਲੱਗਦੀ।
ਘੱਟੋ ਘੱਟ 30 35 ਲੇਬਰ ਤੇ ਤੋਂ ਤੁਹਾਡੇ ਹੋਣਗੇ।
ਹਾਂ ਜੀ, ਇੰਨੇ ਬੰਦੇ ਕੰਮ ਕਰਦੇ ਨੇ। ਇੱਕ ਉਹਨੂੰ ਇਹਨੂੰ ਰੋਲ ਕਰਨ ਲਈ ਨੈੱਟ ਯੂਜ਼ ਹੁੰਦਾ, ਕਾਫੀ ਮਹਿੰਗਾ ਹੁੰਦਾ। ਅਤੇ ਡੀਜ਼ਲ ਵੀ ਘੱਟੋ ਘੱਟ 300 ਲੀਟਰ, 350 ਲੀਟਰ ਰੋਜ਼ ਦਾ ਡੀਜ਼ਲ ਲੱਗਦਾ ਰਿਹਾ।
ਤੇ ਡੀਜ਼ਲ ਵੀ ਫੁੱਕਦਾ ਹੋਣਾ।
ਕਿੰਨੇ ਮਹੀਨੇ ਤੋਂ ਇਕੱਠੀ ਕਰ ਰਹੇ ਸੀ ਇਹ ਪਰਾਲੀ?
ਇਹ ਪਿਛਲੇ ਮਹੀਨੇ ਦੀ 15 ਤਰੀਕ ਤੋਂ ਚੱਲ ਰਿਹਾ ਜੀ ਕੰਮ।
ਅੱਛਾ,
ਹਾਂਜੀ।
ਹੁਣ ਸਰਕਾਰ ਤੋਂ ਕੀ ਤੁਸੀਂ ਮੰਗ ਕਰਦੇ ਹੋ?
ਸਰਕਾਰ ਤੋਂ ਇਹ ਜੇ ਵੀ ਜੇ ਕੁਛ ਹੈਲਪ ਕਰ ਦੇਣਗੇ ਤਾਂ ਵੀ ਨੁਕਸਾਨ ਕਾਫੀ ਹੋ ਗਿਆ।
ਤਾਂ ਤੁਸੀਂ ਇੰਸ਼ੋਰੈਂਸ ਕਰਾਈ ਸੀ ਇਹਦੀ?
ਇੰਸ਼ੋਰੈਂਸ ਦਾ ਪਹਿਲਾਂ ਇਹਦੀ ਹੁੰਦੀ ਨਹੀਂ ਸੀ ਇੰਸ਼ੋਰੈਂਸ ਦੀ, ਅੱਜ ਇਹ ਮੈਸੇਜ ਆਇਆ ਸੀ ਉਹਨਾਂ ਦਾ ਵੀ ਇੰਸ਼ੋਰੈਂਸ ਹੋਣ ਲੱਗ ਗਈ, ਵੀ ਤੁਸੀਂ ਆ ਕੇ ਇੰਸ਼ੋਰੈਂਸ ਕਰਾ ਲਓ।
ਅੱਛਾ।
ਅਤੇ ਅੱਜ ਜਾਣਾ ਸੀਗਾ ਅਤੇ ਉਸ ਤੋਂ ਬਾਅਦ ਆਹ ਮੈਸੇਜ ਲੱਗ ਗਿਆ, ਫਿਰ ਨਹੀਂ ਜਾ ਹੋਇਆ ਉੱਥੇ।
ਅੱਛਾ,
ਸਰਕਾਰ ਤੋਂ ਮੰਗ ਕਰਦੇ ਵੀ ਵੱਧ ਤੋਂ ਵੱਧ ਮੇਰੀ ਹੈਲਪ ਕੀਤੀ ਜਾਵੇ, ਮਾਲੀ ਮਦਦ ਕੀਤੀ ਜਾਵੇ, ਵੀ ਮੇਰਾ ਖਰਚਾ ਬਹੁਤ ਹੋਇਆ ਹੋਇਆ ਪਹਿਲਾਂ।
ਪਹਿਲੀ ਵਾਰੀ ਸ਼ੁਰੂ ਕੀਤਾ?
ਇਹ ਪਹਿਲੀ ਵਾਰੀ ਆਪਾਂ ਕੰਮ ਸ਼ੁਰੂ ਕੀਤਾ ਸੀਗਾ ਜੀ, ਅਤੇ ਇਹਨਾਂ ਦੇ ਮਤਲਬ ਕਿ ਕਹਿਣ 'ਤੇ ਚਲੋ ਕੀਤਾ ਸੀ ਵੀ ਪੋਲਿਊਸ਼ਨ ਕਰਕੇ ਵੀ ਹਾਂ ਵੀ ਮੈਨੂੰ ਵੀ ਐਂ ਲੱਗਿਆ ਵੀ ਚਲੋ ਵੀ ਹੁਣ ਕਰਨਾ ਚਾਹੀਦਾ ਆਪਾਂ ਨੂੰ ਇਹ ਕੰਮ। ਵੀ ਪਹਿਲਾਂ ਮੈਨੂੰ ਖੇਤੀ ਕਰਦੇ ਨੂੰ 20 ਸਾਲ ਹੋ ਗਏ ਨੇ, ਮੈਨੂੰ ਘੱਟੋ ਘੱਟ ਪਿਛਲੇ 10 ਸਾਲ ਤੋਂ ਮੈਂ ਵੈਸੇ ਵੀ ਅੱਗ ਨਹੀਂ ਸੀ ਲਾਈ, ਅਤੇ ਮੈਂ ਇਸ ਸੋਚ ਨੂੰ ਹੀ ਅੱਗੇ ਲੈ ਕੇ ਤੁਰਿਆ ਸੀ ਵੀ ਆਪਾਂ ਇਹੀ ਕੰਮ ਕਰਨਾ। ਅਤੇ ਉਹ ਬਸ ਹੁਣ।
ਤੁਹਾਨੂੰ ਇਹ ਸੀ ਜਿਵੇਂ ਅੱਗ ਲੱਗਦੀ, ਪੋਲੂਸ਼ਨ ਹੁੰਦਾ ਸੀ, ਬਿਮਾਰੀਆਂ ਫੈਲਦੀ ਸੀ, ਉਹਨੂੰ ਵੇਖਦੇ ਹੋਏ ਤੁਸੀਂ ਜਿਹੜਾ ਇਹ ਕਦਮ ਚੁੱਕਿਆ ਸੀ?
ਹਾਂ ਜੀ ਹਾਂ, ਮੈਂ ਦੱਸੀ ਜਾਣਾ, ਪਹਿਲਾਂ ਵੀ ਕਦੀ ਨਹੀਂ ਸੀ ਅੱਗ ਲਾਈ, ਜਦੋਂ ਇਹ ਨਹੀਂ ਸੀ ਬੇਲਰ ਹੈਗੇ ਉਦੋਂ ਵੀ ਨਹੀਂ ਸੀ ਅੱਗ ਲਾਈ। ਸ਼ੁਰੂ ਤੋਂ ਅੱਗ ਤੋਂ ਉਹ ਕਰਦੇ ਰਹੇ ਆਪਣੇ ਵੱਲੋਂ, ਅਤੇ ਹੁਣ ਇਹ ਸੋਚਿਆ ਸੀ ਵੀ ਚੱਲ ਵੀ ਆਲੇ ਦੁਆਲੇ ਵੀ ਨਹੀਂ ਲੱਗਣ ਦੇਣੀ, ਵੀ ਚੱਲ ਆਪਾਂ ਕੰਮ ਕਰਾਂਗੇ, ਕਿਸੇ ਨੂੰ ਔਖਾ ਨਹੀਂ ਹੋਣ ਦੇਣਾ। ਆਪਣੇ ਕੋਲੋਂ ਖਰਚਾ ਕਰਕੇ ਸਾਰਾ ਨਾਲ ਦੀ ਨਾਲ ਇਹ ਵੀ ਨਹੀਂ ਕਿਸੇ ਨੂੰ ਪਰੇਸ਼ਾਨ ਵੀ ਨਹੀਂ ਕੀਤਾ, ਜਿਵੇਂ ਬਣੀਆਂ ਨਾਲ ਦੀ ਨਾਲ ਪਿਕ ਵੀ ਕਰਾਤੀ, ਸਭ ਕੁਝ ਕਰਾਤਾ।
ਕਿੱਥੇ ਜਾਣਾ ਸੀਗਾ ਇਹ?
ਇਹ ਜਾਲ ਖੇੜੀ ਜਾਣਾ ਸੀ ਜੀ ਪਾਵਰ ਪਲਾਂਟ 'ਚ।
ਸਭ ਤੋਂ ਪਹਿਲਾਂ ਤਾਂ ਜੀ ਬਹੁਤ ਮੰਦਭਾਗੀ ਘਟਨਾ ਹੈ ਜੀ ਇਹ।
ਜਿਹੜੀ ਇਹ ਪਰਾਲੀ ਦੀਆਂ ਗੰਢਾਂ ਨੂੰ ਅੱਗ ਲਾਈ ਹੈ ਜੀ, ਕਿਸੇ ਨੇ ਸ਼ਰਾਰਤ ਕੀਤੀ ਹੈ ਜੀ। ਜਿਹੜੀ ਨੁਕਸਾਨ ਵਾਲੀ ਗੱਲ ਹੈ ਜੀ, ਨੁਕਸਾਨ 20-25 ਲੱਖ ਦਾ ਨੁਕਸਾਨ ਹੋ ਗਿਆ ਜੀ। ਕਿਸਾਨ ਭਰਾ ਸੀ, ਨਵਾਂ ਕੰਮ ਸ਼ੁਰੂ ਕੀਤਾ ਸੀ ਜੀ ਉਹਨੇ। ਕੋਈ ਦੇਖੋ ਕਿਸਾਨ ਕਿਸੇ ਕੋਲ ਅੱਜ ਕੱਲ੍ਹ ਪੈਸਾ ਨਹੀਂ ਹੁੰਦਾ ਜੀ, ਕੋਈ ਕਰਜ਼ਾ ਚੱਕਦਾ ਜੀ, ਕੋਈ ਲੋਨ ਲੈਂਦਾ, ਹਰੇਕ ਤਰ੍ਹਾਂ ਦਾ ਮੁਸ਼ਕਲਾਂ ਨਾਲ ਅਗਲਾ ਆਪਣਾ ਕੰਮ ਤੋਰਦਾ। ਦੂਜਾ ਕਿਸਾਨ ਵਧੀਆ ਸੀ, ਕਿਸਾਨ ਗਾਂਹ ਵਧੂ ਕਿਸਾਨ ਸੀਗਾ, ਜਿਹਨੇ ਗੰਢਾਂ ਇੱਥੇ ਰੱਖੀਆਂ ਸੀਗੀਆਂ ਜੀ ਭਰਾ ਨੇ ਸਾਡੇ ਨੇ, ਅਤੇ ਮਤਲਬ ਕਿ ਵੀ ਸਰਕਾਰ ਨਾਲ ਜੁੜ ਕੇ ਗੰਢਾਂ ਬਣਾ ਰਹੇ ਸੀਗੇ, ਚਲੋ ਵੀ ਪ੍ਰਦੂਸ਼ਣ ਨਾ ਹੋਵੇ, ਨਾਲੇ ਆਪਣਾ ਕੰਮ ਕਰ ਰਹੇ ਸੀਗੇ ਜੀ। ਅਤੇ ਉਸ ਤੋਂ ਬਾਵਜੂਦ ਵੀ ਫਿਰ ਵੀ ਅੱਜ ਕਿਸੇ ਨੇ ਸ਼ਰਾਰਤ ਕੀਤੀ ਵੀ ਅੱਗ ਲਾ ਗਿਆ ਜੀ ਕੋਈ ਇੱਥੇ ਜਾਣ ਬੁੱਝ ਕੇ। ਵਿਚਾਰੇ ਗਰੀਬ ਭਰਾ ਸੀ ਸਾਡਾ, ਉਹਦਾ ਮਿਹਨਤੀ ਪਰਿਵਾਰ ਸੀ ਜੀ, ਅੱਗ ਜਿਹੜੀ ਗੰਢਾਂ ਨੂੰ ਲਾਈ ਜੀ। ਬਹੁਤ ਮੰਦਭਾਗੀ ਘਟਨਾ ਹੈ ਜੀ ਇਹ।
ਕਿਸ ਤਰ੍ਹਾਂ ਦੇਖਦੇ ਹੋ ਜੋ ਇੰਨਾ ਪੈਸਾ ਲਾਇਆ ਵੀ ਇੰਸ਼ੋਰੈਂਸ ਕਰਾਉਣਾ ਜਾਣਾ ਸੀ ਇਹਨਾਂ ਨੇ, ਅੱਜ ਪਹਿਲੀ ਜਿਹੜੀ ਇਹ ਘਟਨਾ ਵਾਪਰ ਗਈ, ਇਹਦਾ ਪਤਾ?
ਇੰਸ਼ੋਰੈਂਸ ਦਾ ਵੀ ਅੱਜ ਇਹਨਾਂ ਨੂੰ ਮੈਸੇਜ ਆਇਆ ਸੀਗਾ ਵੀ ਇੰਸ਼ੋਰੈਂਸ ਕਰਾਉਣੀ ਹੈ ਜੀ, ਕੰਪਨੀ ਵੱਲੋਂ ਮੈਸੇਜ ਆਇਆ ਵੀ ਇੰਸ਼ੋਰੈਂਸ ਕਰਵਾ ਦਿਓ। ਅਤੇ ਉਸ ਤੋਂ ਚਲੋ ਜਿਹੜੀ ਘਟਨਾ ਹੋਣੀ ਸੀ ਜੀ ਅੱਜ, ਅਤੇ ਅੱਜ ਹੀ ਮੈਸੇਜ ਆਇਆ ਇਹਨਾਂ ਨੂੰ ਵੀ ਇੰਸ਼ੋਰੈਂਸ ਕਰਾ ਦਿਓ ਵੀ ਆ ਕੇ ਗੰਢਾਂ ਦਾ ਜੀ।
ਹੁਣ ਕੀ ਮੰਗ ਕਰਦੇ ਹੋ?
ਮੰਗ ਸਰਕਾਰ ਤੋਂ ਹੀ ਕਰਦੇ ਹਾਂ, ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ ਅਸੀਂ, ਪ੍ਰਸ਼ਾਸਨ ਤੋਂ ਵੀ ਇਹ ਸਾਡੇ ਭਰਾ ਨੂੰ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਏ ਜੋ ਵੀ ਨੁਕਸਾਨ ਹੋਇਆ। ਤਾਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਅਸੀਂ ਵੱਧ ਤੋਂ ਵੱਧ ਪ੍ਰਸ਼ਾਸਨ ਤੋਂ ਵੀ ਇਹਦਾ ਮੁਆਵਜ਼ਾ ਦਿੱਤਾ ਜਾਏ ਜੀ।
ਮੇਰਾ ਨਾਮ ਅਮਨਦੀਪ ਸਿੰਘ ਹੈ ਜੀ, ਮੈਂ ਪਿੰਡ ਕੋਟ ਕਲਾਂ ਤੋਂ ਸਰਪੰਚ ਹਾਂ ਜੀ।
ਇਹ ਜਿਹੜੀ ਅੱਗ ਲੱਗੀ ਹੈ, ਕਿਵੇਂ ਲੱਗੀ ਆ? ਤੁਸੀਂ ਇੱਥੇ ਖੁਦ ਸਰਪੰਚ ਹੋ ਪਿੰਡ ਦੇ, ਕਿੰਨਾ ਕੁ ਨੁਕਸਾਨ ਹੋ ਗਿਆ?
ਇਹ ਵੀਰ ਦਾ ਕਾਫੀ ਨੁਕਸਾਨ ਹੋ ਗਿਆ ਜੀ। ਦੇਖੋ ਆਪ ਸਾਡੇ ਗੁਆਂਢ ਪਿੰਡ ਦਾ ਸੀ, ਮਨਮੀਤ ਸਿੰਘ ਨਾਮ ਆ ਜੀ, ਇਹਨਾਂ ਅਲੀਪੁਰ ਤੋਂ ਸੀ। ਇਹਨੂੰ ਅਸੀਂ ਰਿਕਵੈਸਟ ਕਰੀ ਵੀ ਚਲੋ ਸਾਡੇ ਪਿੰਡ ਦਾ ਵੀ ਜਿਹੜੀਆਂ ਗੱਠਾਂ ਨੇ ਵੀ ਪ੍ਰਦੂਸ਼ਣ ਨਾ ਹੋਵੇ, ਵੱਧ ਤੋਂ ਵੱਧ ਲੋਕਾਂ ਨੇ ਇਕੱਠਾ ਕਰਕੇ ਵੀ ਤੁਸੀਂ ਇੱਥੇ ਚਲੋ ਲਾ ਲਓ, ਵੀ ਚਲੋ ਆਪਾਂ ਕਈ ਲਾ ਲਓ ਵੀ ਹੁਣ ਸਰਕਾਰ ਉੱਪਰੋਂ ਸਖਤ ਨੇ ਵੀ ਪਰਚੇ ਹੁੰਦੇ ਨੇ ਆਪਣੇ ਕਿਸਾਨ ਭਰਾਵਾਂ 'ਤੇ ਵੀ, ਲੋਕਾਂ ਨੇ ਵੀ ਚਲੋ ਸਾਥ ਦਿੱਤਾ ਅਤੇ ਗੱਠਾਂ ਕਾਫੀ ਇਹਨਾਂ ਨੇ ਲਾਈਆਂ ਸੀ, ਆਲੇ ਦੁਆਲੇ ਪਿੰਡਾਂ ਤੋਂ ਵੀ ਲਾਈਆਂ ਅਤੇ ਕਾਫੀ ਨੁਕਸਾਨ ਹੋ ਗਿਆ ਜੀ ਇਹਨਾਂ ਦਾ। ਇਹ ਲੱਗਦਾ ਤਾਂ ਇੱਦਾਂ ਹੀ ਆ ਜਿਵੇਂ ਕੋਈ ਸ਼ਰਾਰਤ ਕਰ ਗਿਆ ਹੁੰਦਾ, ਕਿਉਂਕਿ ਆਲੇ ਦੁਆਲੇ ਤਾਂ ਸਾਰਾ ਸਾਫ਼ ਆ, ਨਾ ਕੋਈ ਤਾਰਾਂ ਦਾ ਕੋਈ ਆਪਾਂ ਕਹਿ ਸਕਦੇ ਸ਼ੋਰਟ ਸਰਕਟ ਹੋ ਗਿਆ ਨਾ।
ਨਾਲੇ ਅੱਗ ਵੀ ਨਹੀਂ ਲੱਗੀ ਹੋਈ ਕਿਸੇ ਖੇਤ ਨੂੰ ਇੱਥੇ?
ਨਹੀਂ ਨਹੀਂ ਜੀ, ਕੋਈ ਉੱਥੇ ਕਿਸੇ ਖੇਤ ਨੂੰ ਅੱਗ ਨਹੀਂ ਜੀ ਲਵੇ, ਗਰਾਊਂਡ ਆ ਜੀ, ਬਾਕੀ ਤਾਂ ਪੱਧਰੇ ਆ ਜਗ੍ਹਾ ਜੀ, ਕਿਸੇ ਤੋਂ ਲੱਗਦੀ ਨਹੀਂ ਹੈਗਾ ਵੀ ਇੱਥੋਂ ਅੱਗ ਲੱਗ ਸਕਦੀ ਹੈ ਜੀ। ਫਿਰ ਤਾਂ ਸ਼ਰਾਰਤ ਹੋਈ ਹੈ ਕਿਸੇ ਦੀ। ਅਸੀਂ ਤਾਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਜੀ, ਪਤਾ ਹੀ ਗੱਲ ਆ, ਚਲੋ ਵੀਰ ਨੇ ਵਧੀਆ ਐਤਕੀ ਕੰਮ ਨਵਾਂ ਤੋਰਿਆ ਸੀ, ਚਲੋ ਲੋਕਾਂ ਦੀ ਭਲਾਈ ਵਾਸਤੇ ਸੀ, ਚਲੋ ਸਰਕਾਰ ਨਾਲ ਮਿਲ ਜੁਲ ਕੇ ਕੰਮ ਕਰ ਰਿਹਾ ਸੀ, ਜਿੰਨਾ ਮੁਆਵਜ਼ਾ ਬਣਦਾ ਵੱਧ ਤੋਂ ਵੱਧ ਇਹਨੂੰ ਦਿੱਤਾ ਜਾਵੇ ਜੀ।
ਗਗਨਦੀਪ ਸਿੰਘ ਹੈ ਜੀ।
Fire brigade.
ਹਾਂਜੀ, ਨਾਭਾ ਫਾਇਰ ਸਟੇਸ਼ਨ ਤੋਂ ਜੀ।
ਕਿੰਨਾ ਕੁ ਟਾਈਮ ਹੋ ਗਿਆ ਅੱਗ ਲੱਗੀ ਨੂੰ?
ਇਹਨੂੰ ਘੱਟ ਤੋਂ ਘੱਟ ਘੰਟਾ ਹੋ ਗਿਆ ਜੀ। ਅਸੀਂ ਪਾਣੀ ਪੂਣੀ ਮਾਰਿਆ ਜੀ। ਉਹ ਜਿਹੜੀਆਂ ਲਵੇ ਅੱਗ ਜਿਹੜੇ ਸੁੱਕੀਆਂ ਤੇ ਉਹਨਾਂ ਨੂੰ ਗਿੱਲਾ ਕਰਤਾ ਜੀ। ਇਹਨੂੰ ਤਾਂ ਘੱਟ ਤੋਂ ਘੱਟ 2 ਦਿਨ ਲੱਗ ਜਾਣਗੇ ਜੀ।
ਅੱਛਾ, ਕਾਫੀ ਵੱਡਾ ਡੰਪ ਆ।
ਹਾਂ, ਬਹੁਤ ਜ਼ਿਆਦਾ ਵੱਡਾ, 200-300 ਇਕੱਠਾ ਹੀ ਘੱਟ ਤੋਂ ਘੱਟ।
ਅੱਛਾ, ਇਹ ਪਤਾ ਲੱਗਿਆ ਵੀ ਕਿਵੇਂ ਅੱਗ ਲੱਗੀ ਇਹ?
ਹਾਂਜੀ, ਇਹ ਕਿਸੇ ਨੇ ਸ਼ਰਾਰਤ ਕਰੀ, ਇੱਧਰੋਂ ਅੱਗ ਲਾਤੀ ਜੀ ਤੇ ਇੱਕ ਲਖਤ ਚੜ੍ਹ ਗਈ ਇੱਧਰ ਸਾਰੀ ਜੀ।
ਹੂੰ ਹੂੰ।
ਇਹਦੇ ਬਾਰੇ ਹਜੇ ਕੁਝ ਨਹੀਂ ਪਤਾ ਲੱਗਿਆ। ਇਹਨੂੰ ਬੁਝਾਓ, ਕਾਬੂ ਕਰਨ ਤੇ ਲਾ ਰੱਖਿਆ ਜ਼ੋਰ। ਜੇ ਜੋ ਵੀ ਕੁਝ ਪਤਾ ਲੱਗੂਗਾ, ਤੁਹਾਨੂੰ ਦੱਸਿਆ ਜਾਵੇਗਾ।
ਕਾਰਨ ਕੀ ਹੋਇਆ ਜੀ ਅੱਗ ਲੱਗਣ ਦਾ?
ਕਾਰਨ ਕੋਈ ਹਜੇ ਕਨਫਰਮ ਨਹੀਂ ਹੋ ਰਿਹਾ ਵੀ ਕਿਸ ਤਰ੍ਹਾਂ ਲੱਗੀ ਹੈਗੀ। ਹਵਾ ਬੜੀ ਤੇਜ਼ ਚੱਲ ਰਹੀ ਹੈ, ਵੀ ਪੜਤਾਲ ਕਰ ਲਾਂਗੇ ਜੋ ਵੀ ਹੋਊਗਾ।
ਇਹ ਕਿਹਦੀ ਜਿਹੜੇ ਹੈਗੇ ਆ ਟਰਾ ਇਹ ਹੈਗੇ ਤੇ ਇਕੱਠਾ, ਕੀ ਨਾਮ ਆ ਉਹਨਾਂ ਦਾ?
ਇਹ ਅਲੀਪੁਰ ਦੇ ਨੇ ਮਨੀਤ ਸਿੰਘ, ਉਹਨਾਂ ਨੇ ਇਕੱਠੀਆਂ ਕੀਤੀਆਂ ਹੋਈਆਂ ਸੀ, ਉਹਨਾਂ ਦਾ ਚੱਲਦਾ ਸੀ ਇੱਥੇ ਮਸ਼ੀਨ।
ਉਹਨਾਂ ਨੇ ਕੀ ਦੱਸਿਆ ਫਿਲਹਾਲ ਅਜੇ ਤੱਕ ਮੁੱਢਲੀ ਜਾਣ?
ਉਹਨਾਂ ਨੇ ਹਜੇ ਕੋਈ ਨਹੀਂ ਦੱਸਿਆ, ਉਹ ਵੀ ਖੜੇ ਨੇ ਇੱਥੇ ਆਏ ਨਾਲ ਹੀ ਨੇ ਸਰ।
ਹੂੰ। ਕੀ ਲੱਗਦਾ, ਮਤਲਬ ਸ਼ਰਾਰਤ ਵੀ ਹੋ ਸਕਦਾ, ਉੱਪਰ ਤਾਂ ਤਾਰਾਂ ਵੀ ਨਹੀਂ ਹੈਗੇ ਬਿਜਲੀ ਦੀਆਂ।
ਨਹੀਂ, ਇਸ ਵਾਸਤੇ ਪੜਤਾਲ ਕੀਤੀ ਹੋਈ, ਪੜਤਾਲ ਕਰਨ ਤੋਂ ਬਾਅਦ ਹੀ ਪਤਾ ਲੱਗੂਗਾ ਜੋ ਵੀ ਕੁਛ ਹੋਊ।